ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਗੱਲ ਕਰਦੇ ਹਾਂ ਸਿਹਤ ਬਾਰੇ। ਸਿਹਤ ਵਿੱਚ ਇਕੱਲਾ ਖਾਣ ਪੀਣ ਸ਼ਾਮਲ ਨਹੀਂ ਗਾ, ਆਕਸੀਜਨ ਸ਼ਾਮਲ ਨਹੀਂ, ਸਾਡਾ ਸਰੀਰ ਲਚਕੀਲਾ ਵੀ ਹੋਣਾ ਚਾਹੀਦਾ। ਜਦੋਂ ਆਪਾਂ ਜੇ ਆਪਣੇ ਬਜ਼ੁਰਗਾਂ ਦੀ ਉਸ ਜ਼ਿੰਦਗੀ ਵੱਲ ਜਾਈਏ ਤਾਂ ਉਸ ਜ਼ਿੰਦਗੀ ਵਿੱਚ ਭਾਵੇਂ ਗਰੀਬੀ ਸੀ, ਪਰ ਉਹ ਹੱਥੀਂ ਕੰਮ ਕਰਦੇ ਸੀਗੇ, ਫਿਰ ਵੀ ਕਸਰਤ ਕਰਦੇ ਸੀਗੇ। ਕਸਰਤ ਨੂੰ ਆਪਣੇ ਬਜ਼ੁਰਗ ਕਹਿੰਦੇ ਸਨ ਜ਼ੋਰ ਕਰਨਾ, ਮੂੰਗਲੀਆਂ ਫੇਰਨੀਆਂ, ਮੁਦਕਰ ਚੱਕਣਾ, ਡੰਡ ਬੈਠਕਾਂ, ਬਹੁਤ ਸਾਰੀਆਂ ਕਸਰਤਾਂ ਸਨ, ਉਹ ਕਰਦੇ ਸਨ। ਅਤੇ ਜਿਹੜੇ ਪਿੰਡ ਦੇ ਵਿੱਚ ਬਹੁਤ ਹੀ ਕਮਜ਼ੋਰ ਹੁੰਦੇ ਸੀਗੇ, ਮਤਲਬ ਜ਼ਿਆਦਾ ਹੀ ਕਮਜ਼ੋਰ, ਕੁਛ ਚੱਕਣ ਜੋਗੇ ਨਹੀਂ, ਕਰਨ ਜੋਗੇ ਨਹੀਂ, ਤਾਂ ਉਹਨਾਂ ਦਾ ਮਜ਼ਾਕ ਉਸ ਤਰ੍ਹਾਂ ਗਿੱਧਿਆਂ ਬੋਲੀਆਂ ਵਿੱਚ ਪਿੰਡਾਂ ਦੇ ਲੋਕ ਉਹ ਲੈਵਲ 'ਤੇ ਮਤਲਬ ਬੋਲੀਆਂ ਵਿੱਚ ਵੀ ਉਹਨਾਂ ਨੂੰ ਜਾਣੀ ਵਰਤਿਆ ਜਾਂਦਾ ਸੀ। ਉਦਾਹਰਨ ਦੇ ਲਈ, ਚਲੋ ਮੈਂ ਨਾਂ ਬਦਲ ਰਿਹਾ, ਪਿੰਡ ਵਿੱਚ ਕੋਈ ਦੋ ਉਹਨਾਂ ਸਮਿਆਂ ਵਿੱਚ, ਪੁਰਾਣੇ ਸਮਿਆਂ ਵਿੱਚ ਕਮਜ਼ੋਰ ਬਜ਼ੁਰਗ ਸੀਗੇ ਜਾਂ ਬੰਦੇ ਨੌਜਵਾਨ ਜੋ ਵੀ ਸਨ। ਹੁਣ ਤਾਂ ਆਪਾਂ ਬੀਤ ਚੁੱਕੇ ਨੂੰ ਉਸ ਤਰ੍ਹਾਂ ਗੱਲ ਕਰਾਂਗੇ। ਕਿਸੇ ਬੀਬੀ ਨੇ ਬੋਲੀ ਪਾਈ, ਕਹਿੰਦੀ ਜਦ ਮੈਂ ਉੱਠੀ ਤੜਕੇ, ਭਾਨੇ ਦਾ ਮੁਦਕਰ ਖੜਕੇ, ਨਾਥਾ ਮੂੰਗਲੀਆਂ ਫੇਰਦਾ। ਮਤਲਬ ਉਹ ਬੋਲੀਆਂ ਵਿੱਚ ਉਹਨਾਂ ਲੋਕਾਂ ਨੂੰ ਮਜ਼ਾਕ ਉਡਾਇਆ ਗਿਆ ਜਿਹੜੇ ਕੁਛ ਕਰ ਨਹੀਂ ਸਕਦੇ ਸਨ, ਮਤਲਬ ਇੰਨੇ ਕਮਜ਼ੋਰ ਸੀਗੇ। ਬਹੁਤ ਸਾਰੀਆਂ ਕਸਰਤਾਂ ਸਨ, ਪਰ ਆਪਾਂ ਅੱਜ ਇੰਨਾ ਆਰਾਮ ਪ੍ਰਸਤ ਹੋ ਗਏ। ਮਤਲਬ ਜੇ ਖੇਤੀ ਵੀ ਕੀਤੀ ਜਾਂਦੀ ਸੀਗੀ, ਮੰਨ ਲਓ ਇੱਕ ਖੇਤ ਨੂੰ ਬਲਦਾਂ ਨਾਲ ਵਾਹੁਣਾ ਤਾਂ ਕਿੰਨੇ ਗੇੜੇ ਦਿੱਤੇ ਜਾਣਗੇ, ਕਿੰਨੀ ਉਹ ਕਿਸਾਨ ਦੀ ਕਸਰਤ ਹੋ ਜੂ, ਫਿਰ ਵੀ ਉਹ ਯੋਗ ਮਤਲਬ ਆਪਣੀ ਕਸਰਤ ਜ਼ੋਰ ਦਾ ਕੰਮ ਕਰਦੇ ਸਨ। ਹੁਣ ਜਿਹੜੀ ਬਜ਼ੁਰਗ ਦੱਸ ਵੀ ਜਿਹੜੀ ਸੜੱਪਾ ਬੈਠਕ ਆ, ਜਦੋਂ ਜਵਾਨ ਹੁੰਦੇ ਸਨ ਤਾਂ ਮਤਲਬ ਇੱਕ ਵਾਰੀ 'ਚ ਹੀ 500 ਸੜੱਪਾ ਬੈਠਕ ਕੱਢਦੇ ਸਨ। ਜਿਹੜੀ ਸੜੱਪਾ ਬੈਠਕ ਹੈ ਉਹ ਆਮ ਸਾਦੀ ਬੈਠਕ ਦੇ ਨਾਲੋਂ, ਮਤਲਬ ਜੇ ਤੁਸੀਂ 500 ਕੱਢਦੇ ਤਾਂ 1000 ਜਿੰਨਾ ਕੰਮ ਕਰਦੀ ਸੀਗੀ, ਉਹਨਾਂ ਦੇ ਆਪਣੇ ਹਿਸਾਬ ਸੀਗੇ। ਪਰ ਹੁਣ ਕਸਰਤਾਂ ਦਾ ਤਰੀਕਾ ਬਦਲ ਚੁੱਕਿਆ। ਅਤੇ ਪਰ ਜਿਹੜਾ ਕੁਦਰਤ ਨੇ ਆਪਾਂ ਨੂੰ ਮਾਹੌਲ ਦਿੱਤਾ, ਜੋ ਕੁਦਰਤੀ ਖੇਤੀ ਵਿੱਚ ਹੈ, ਇੱਕ ਤਾਂ ਉਰੇ ਹਵਾ ਦਾ ਬਹੁਤ ਵਧੀਆ ਪ੍ਰਬੰਧ ਹੈ ਅਤੇ ਮਿੱਟੀ ਨਾਲ ਆਪਾਂ ਟੱਚ ਰਹਿੰਦੇ ਹਾਂ। ਜਿਹੜੀ ਮਿੱਟੀ ਆ ਇਨਸਾਨ ਅੱਜ ਇਲੈਕਟ੍ਰੋਨਿਕ ਚੀਜ਼ਾਂ ਨਾਲ ਜ਼ਿਆਦਾ ਜੁੜ ਚੁੱਕਿਆ, ਬਿਜਲੀ ਉਪਕਰਨ ਹੋ ਗਏ, ਮੋਬਾਇਲ ਹੋ ਗਿਆ, ਇਹਦਾ ਰੇਡੀਏਸ਼ਨ ਹੁੰਦਾ, ਬਾਡੀ ਵਿੱਚ ਜਮ੍ਹਾਂ ਹੁੰਦਾ ਰਹਿੰਦਾ ਆਪਣੇ ਸਰੀਰ 'ਚ, ਪਰ ਉਹ ਥੱਲੇ ਨਹੀਂ ਨਿਕਲਦਾ। ਪਰ ਜਦੋਂ ਆਪਾਂ ਮਿੱਟੀ ਨਾਲ ਟੱਚ 'ਚ ਆਉਂਦੇ ਹਾਂ, ਉਹਦੇ ਨਾਲ ਜੁੜਦੇ ਹਾਂ, ਤਾਂ ਉਹ ਆਪਣੇ ਸਰੀਰ ਵਿੱਚ ਜਿਹੜਾ ਇਸ ਤਰ੍ਹਾਂ ਦਾ ਰੇਡੀਏਸ਼ਨ ਹੋ ਜਾਂਦਾ, ਆਪਣੇ ਆਪ ਧਰਤੀ ਪੈਰਾਂ ਦਾ ਜੋ ਸਿਸਟਮ ਹੈ ਹੇਠਾਂ ਚਲੇ ਜਾਂਦਾ। ਅਤੇ ਇੱਕ ਤਰ੍ਹਾਂ ਨਾਲ ਆਪਾਂ ਮਿੱਟੀ ਨਾਲ ਜੁੜ ਕੇ, ਕੁਦਰਤ ਨਾਲ ਜੁੜੇ, ਸਿਹਤ ਨਾਲ ਜੁੜੇ ਤੇ ਆਪਣੀ ਸਿਹਤ ਮਜ਼ਬੂਤ ਹੁੰਦੀ ਚਲੇ ਜਾਂਦੀ ਹੈ ਅਤੇ ਬਿਮਾਰੀਆਂ ਤੋਂ ਬਚਦੇ ਹਾਂ। ਸੋ ਆਪਾਂ ਪਹਿਲਾਂ ਉਹ ਸੜੱਪਾ ਬੈਠਕ ਦੀ ਜ਼ਰੂਰ ਗੱਲ ਕਰ ਲਈਏ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਪਤਾ ਨਹੀਂ ਸੜੱਪਾ ਬੈਠਕ ਕਿਵੇਂ ਹੁੰਦੀ ਸੀਗੀ। ਉਹ ਸੜੱਪਾ ਬੈਠਕ ਸੜੱਪਾ ਮਾਰ ਕੇ ਕੱਢੀ ਜਾਂਦੀ ਸੀ। ਸੋ ਆਪਾਂ ਹੁਣ ਉਹਦੀ ਗੱਲ ਕਰਦੇ ਹਾਂ। ਉਹ ਇਸ ਤਰ੍ਹਾਂ ਜਿੱਕਣ ਮੰਨ ਲਓ ਤੁਸੀਂ ਆਹ ਜਗ੍ਹਾ ਆ ਗਏ, ਆਪਾਂ ਨੇ ਮਤਲਬ ਦੂਈ ਬੈਠਕ ਵਾਂਗ ਖੜਨਾ, ਜਾਂ ਹੁਣ ਮੈਂ ਇਹ ਕਰਾਂ ਜਾਂ ਇਸ ਤਰ੍ਹਾਂ ਕਰਾਂ, ਤੁਸੀਂ ਸਮਝ ਜਾਓਗੇ। ਇਹ ਸੜੱਪਾ ਬੈਠਕ ਇਸ ਤਰ੍ਹਾਂ ਕੱਢੀ ਜਾਂਦੀ ਸੀ। ਸੋ ਕਿਸਾਨ ਵੀਰੋ, ਇਸ ਤਰ੍ਹਾਂ ਉਹ ਬੈਠਕਾਂ ਕੱਢਦੇ ਸਨ ਤੇ ਕਸਰਤ ਹੁੰਦੀ ਸੀਗੀ। ਤੁਸੀਂ ਲਾ ਲਓ ਵੀ ਉਹਨਾਂ ਲੋਕਾਂ ਦੀ ਮਜ਼ਬੂਤੀ ਕਿੰਨੀ ਜ਼ਿਆਦਾ ਹੋਣੀ ਆ। ਪਰ ਅੱਜ ਅਸੀਂ ਉਹ ਬਜ਼ੁਰਗਾਂ ਦੀਆਂ ਕਸਰਤਾਂ ਤੋਂ ਬਹੁਤ ਦੂਰ ਜਾ ਚੁੱਕੇ ਹਾਂ। ਸੋ ਆਪਾਂ ਹੁਣ ਗੱਲ ਕਰਾਂਗੇ ਵੀ ਸਰੀਰ ਆ ਜਿਹੜਾ ਉਹ ਆਪਣਾ ਲਚਕੀਲਾ ਹੋਣਾ ਚਾਹੀਦਾ। ਲਚਕੀਲਾ ਹੋਣ ਲਈ ਆਪਾਂ ਨੂੰ ਜਿਵੇਂ ਪੁਰਾਣੇ ਸਮਿਆਂ ਦੇ ਲੋਕ ਤਾਂ ਮਜ਼ਬੂਤ ਸੀਗੇ, ਤਾਕਤਵਰ ਸੀ, ਖਾਣ ਪੀਣ ਵਧੀਆ ਸੀਗਾ। ਉਹਨਾਂ ਦੀ ਜ਼ਿੰਦਗੀ ਵਿੱਚ ਲਾਠੀ ਚਲਾਉਣਾ ਵੀ ਸ਼ਾਮਲ ਸੀਗਾ, ਉਹ ਸਿੱਖਦੇ ਸੀ, ਗੱਤਕਾ ਖੇਡਣਾ ਸਿੱਖਦੇ ਸੀਗੇ। ਬਹੁਤ ਸਾਰੀਆਂ ਪ੍ਰਕਿਰਿਆਵਾਂ ਆਪਣੇ ਬਜ਼ੁਰਗਾਂ ਨੇ ਕੀਤੀਆਂ ਤੇ ਇੱਕ ਦੂਜੇ ਨਾਲ ਭਾਈਚਾਰਾ ਸੀ। ਪਰ ਆਪਾਂ ਹੁਣ ਗੱਲ ਕਰਾਂਗੇ ਉਸ ਕਸਰਤ ਦੀ ਜਿਹੜੀ ਸਾਰੇ ਵਰਲਡ ਦੇ ਵਿੱਚ ਬਹੁਤ ਜ਼ਿਆਦਾ ਲੋਕ ਕਰਦੇ ਨੇ ਤੇ ਉਹ ਆਪਣੇ ਆਪ ਨੂੰ ਲਚਕੀਲਾ ਮਜ਼ਬੂਤ ਬਣਾ ਸਕਦੇ। ਜੇ ਤੁਹਾਡੀ ਉਮਰ 50 ਸਾਲ ਆ ਤਾਂ ਤੁਹਾਡਾ ਸਰੀਰ ਆ ਜਿਹੜਾ ਉਹ ਮਤਲਬ 22-23 ਸਾਲ ਦੀ ਉਮਰ ਦੇ ਨੌਜਵਾਨ ਜਿੰਨਾ ਮਜ਼ਬੂਤ ਹੋ ਸਕਦਾ। ਸੋ ਇਹ ਜਾਣੀ ਕਸਰਤ ਆ ਜਿਹੜੀ, ਇਹਨੂੰ ਆਪਾਂ ਉਸ ਤਰ੍ਹਾਂ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਆਪਣੇ ਸਰੀਰ ਨੂੰ ਇੱਕ ਦੋ ਲੰਬੇ ਸਾਹ ਲੈਣੇ ਆ। ਤੇ ਲੰਬੇ ਸਾਹ ਤੋਂ ਬਾਅਦ ਆਪਾਂ ਨੇ ਆਪਣੀ ਇਹ 12 ਵਾਰ ਕੀਤੀ ਜਾਂਦੀ ਹੈ ਕਿਰਿਆ ਜਿਹੜੀ ਆ। ਤੇ ਇਸ ਨੂੰ ਕਰਨ ਤੋਂ ਬਾਅਦ ਤੁਸੀਂ ਸਾਰਾ ਦਿਨ ਆਪਣੇ ਹੱਥਾਂ ਦਾ ਕੰਮ ਮਿਹਨਤ ਨਾਲ ਜੋ ਮਸ਼ੀਨਰੀ ਕਰਦੀ ਹੈ, ਕੁਦਰਤੀ ਖੇਤੀ 'ਚ, ਘਰ ਦੇ ਕੰਮ 'ਚ ਮਤਲਬ ਟੈਨਸ਼ਨ ਫਰੀ ਹੋ ਕੇ ਕਰ ਸਕਦੇ ਹਾਂ। ਸੋ ਆਪਾਂ ਉਹ ਸ਼ੁਰੂ ਕਰਨ ਲੱਗੇ ਹਾਂ। ਇਹ ਹੁਣ ਧਿਆਨ ਨਾਲ ਦੇਖਿਓ, ਮੈਂ ਇਹਦੇ ਵਿੱਚ ਹੁਣ ਗੱਲਬਾਤ ਤਾਂ ਨਹੀਂ ਕਰਨੀ, ਪਰ ਮੈਂ ਕਰਕੇ ਦਿਖਾਊਂਗਾ।
ਇਹ ਆਪਣੀ ਇੱਕ ਹੋ ਚੁੱਕੀ ਆ ਕੰਪਲੀਟ, ਤੇ ਹੁਣ ਆਪਾਂ ਦੂਜੀ ਸ਼ੁਰੂ ਕਰਾਂਗੇ। ਤੇ ਇਸ ਤਰ੍ਹਾਂ ਆਪਾਂ ਦੂਈ ਕੰਪਲੀਟ ਕਰ ਲਈ ਆ, ਹੁਣ ਆਪਾਂ ਤੀਜੀ ਕਰਨ ਲੱਗੇ ਹਾਂ। ਕਿਸਾਨ ਦੋਸਤੋ, ਇਹਨੂੰ ਆਪਾਂ ਨੇ 12 ਵਾਰ ਕਰ ਲੈਣਾ ਤੇ ਲਚਕੀਲਾਪਨ ਵੱਧ ਜਾਂਦਾ। ਹੋਰ ਵੀ ਬਹੁਤ ਸਾਰੀਆਂ ਕਸਰਤਾਂ ਨੇ ਜਿਹੜੀਆਂ ਆਪਾਂ ਸਮੇਂ-ਸਮੇਂ ਨਾਲ ਕਿਸਾਨ ਵੀਰਾਂ ਨਾਲ ਸਾਂਝੀਆਂ ਕਰਾਂਗੇ, ਜਿਹਦੇ ਨਾਲ ਇੱਕ ਤਾਂ ਆਪਾਂ ਨੂੰ ਦਮ ਚੜ੍ਹਨਾ ਬੰਦ ਹੋਣਾ ਚਾਹੀਦਾ। ਜੇ ਕਿਸਾਨ ਨੂੰ ਦਮ ਚੜ੍ਹਦਾ ਤਾਂ ਉਹ ਸਰੀਰ 'ਚ ਨੁਕਸ ਆ ਰਹੇ ਨੇ, ਹਾਰਟ ਕਮਜ਼ੋਰ ਹੋ ਰਿਹਾ। ਵੀ ਆਪਾਂ ਨੇ ਕਿਵੇਂ ਰੇਸ ਲਾਉਣੀ ਹੈ, ਕਿਵੇਂ ਭੱਜਣਾ ਹੈ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਜਿਹੜੀ ਇਸ ਕਸਰਤ ਹੈ, ਇੱਕ ਤਾਂ ਇਹ ਮਿੱਟੀ ਆਪਾਂ ਨੂੰ ਬਾਹਰ ਕਿਤੇ ਨਹੀਂ ਮਿਲਦੀ, ਜਿਹੜੀ ਕੁਦਰਤੀ ਖੇਤ ਦੀ ਮਿੱਟੀ ਆ, ਤੁਹਾਡੇ ਖੇਤਾਂ 'ਚ ਹੀ ਮਿਲਣੀ ਆ। ਇਸ ਮਿੱਟੀ ਨਾਲ ਤੁਸੀਂ ਜੁੜੋਗੇ, ਆਪਣੇ ਬਜ਼ੁਰਗਾਂ ਦਾ ਖੂਨ ਪਸੀਨਾ ਇਹ ਮਿੱਟੀ 'ਚ। ਤਾਂ ਗੁਰਬਾਣੀ 'ਚ ਵੀ ਮਹਾਰਾਜ ਨੇ ਆਪਾਂ ਨੂੰ ਜਿਹੜਾ ਸੰਦੇਸ਼ ਆ, ਉਹ ਮਾਤਾ ਧਰਤ ਮਹੱਤ ਦਾ। ਮਾਂ ਦੀ ਗੋਦ 'ਚ ਬੈਠਾਂਗੇ, ਉਰੇ ਤੁਸੀਂ ਲੰਬੇ ਪੈ ਜਾਓ, ਅਸਮਾਨ ਵੱਲ ਦੇਖੋ, ਇੰਨਾ ਆਨੰਦ ਆਊਗਾ, ਉਹ ਕਿਸੇ ਸੁਰਗ, ਕਿਸੇ ਸੋਫੇ ਕਿਤੇ ਨਹੀਂ ਮਿਲਣਾ, ਕਿਉਂਕਿ ਇਹ ਮਿੱਟੀ ਵਿੱਚ ਇੱਕ ਸੰਗੀਤ ਚੱਲਦਾ ਪੰਛੀਆਂ ਦਾ।
ਤੇ ਉਰੇ ਇੱਕ ਪੰਛੀ ਨਹੀਂ, ਹਜ਼ਾਰਾਂ ਹੀ ਪੰਛੀ ਨੇ ਅਲੱਗ-ਅਲੱਗ ਕਿਸਮਾਂ ਦੇ, ਕਿੰਨੀ ਗਿਣਤੀ ਅਣਗਿਣਤ ਪੰਛੀ ਨੇ ਤੇ ਉਹ ਪਰਮਾਤਮਾ ਦਾ ਗੁਣਗਾਨ ਕਰ ਰਹੇ ਨੇ। ਇੱਕ ਤਾਂ ਤੁਹਾਡੇ ਕੰਨਾਂ ਨੂੰ ਉਹ ਸੰਗੀਤ ਮਿਲੂਗਾ ਜਿਹੜਾ ਤੁਹਾਨੂੰ ਕਿਤੇ ਨਹੀਂ ਮਿਲਣਾ, ਦੂਜਾ ਉਹ ਮਿੱਟੀ ਮਿਲੂ ਜਿਹੜੀ ਜ਼ਹਿਰ ਮੁਕਤ ਹੈ, ਤੀਜਾ ਹਵਾ। ਤੁਸੀਂ ਜ਼ੋਰਦਾਰ ਕਸਰਤ ਕਰਦੇ ਹੋ, ਜੇ ਤੁਹਾਡੀ ਉੱਥੇ ਹਵਾ ਵਧੀਆ ਨਹੀਂ ਤਾਂ ਤੁਹਾਨੂੰ ਦਮ ਚੜ੍ਹ ਜਾਊਗਾ। ਹੁਣ ਇੱਥੇ ਸਾਰਾ ਕੰਮ ਆਪਾਂ ਹੱਥੀਂ ਕਰਦੇ ਹਾਂ, ਕੁਦਰਤ ਨਾਲ ਜੁੜਦੇ ਹਾਂ ਤੇ ਕੋਸ਼ਿਸ਼ ਇਹੀ ਹੁੰਦੀ ਵੀ ਸਰਬੱਤ ਦਾ ਭਲੇ ਵਾਲਾ ਸਿਧਾਂਤ ਲਾਗੂ ਰਹੇ, ਵੀ ਸਾਡੇ ਖੇਤ ਵਿੱਚ ਕੋਈ ਜੀਵ ਜਗਤ ਜਿਹੜਾ ਵੀ ਆ ਉਹ ਜਿਉਂਦਾ ਹੀ ਮੁੜੇ, ਮਰੇ ਨਾ, ਤੇ ਉਹਨੂੰ ਖਾਣ ਨੂੰ ਭੋਜਨ ਮਿਲੇ। ਹੁਣ ਜਦੋਂ ਮਾਤਾ ਧਰਤ ਮਹੱਤ ਆ ਤਾਂ ਮਾਤਾ ਸਭ ਨੂੰ ਦਿੰਦੀ ਆ। ਜਿਵੇਂ ਹੁਣ ਆਪਾਂ ਤੁਸੀਂ ਜ਼ੋਰਦਾਰ ਕਸਰਤ ਕਰ ਲਈ ਜਾਂ ਕੰਮ ਕਰ ਲਿਆ, ਖੇਤ 'ਚ ਥੱਕ ਗਏ, ਜਿਵੇਂ ਹੁਣ ਆਪਣੇ ਬੈਕ ਸਾਈਡ ਤੇ ਗੰਨਾ ਨਜ਼ਰ ਆ ਰਿਹਾ, ਆਪਾਂ ਗੰਨਾ ਚੂਪ ਸਕਦੇ ਹਾਂ। ਜਿਵੇਂ ਆਹ ਕੋਈ ਫਲ ਲੱਗਿਆ ਹੋਇਆ, ਇਸ ਤਰ੍ਹਾਂ ਤੁਸੀਂ ਫਲ ਖਾ ਸਕਦੇ ਹੋ। ਹੁਣ ਇੱਧਰ ਆ ਜਾਓ। ਆਹ ਜਿਵੇਂ ਮੂਲੀਆਂ ਨੇ ਆਪਣੇ ਕੋਲ, ਆਹ ਦੇਖੋ, ਇਹ ਗੁਲਾਬੀ ਰੰਗ ਦੀ ਮੂਲੀ ਆ ਕਿਸਾਨ ਵੀਰੋ। ਆਹ ਦੇਖੋ, ਇਹ ਗੁਲਾਬੀ ਰੰਗ ਵਾਲੀ ਆ। ਆਹ ਆਪਣੀ ਸਫੈਦ ਚਿੱਟੀ ਮੂਲੀ। ਤੇ ਇਸ ਤਰ੍ਹਾਂ ਆਪਾਂ ਕਸਰਤ ਤੋਂ ਬਾਅਦ ਜਿਹੜੀ ਸਵੇਰੇ ਸੂਰਜ ਚੜ੍ਹਦੇ ਨਾਲ ਕਰਾਂਗੇ ਤਾਂ ਆਪਾਂ ਮਤਲਬ ਇਹ ਚੀਜ਼ਾਂ ਖਾ ਸਕਦੇ ਹਾਂ। ਹੁਣ ਆਪਾਂ ਜੇ ਅੱਗੇ ਚੱਲ ਕੇ ਦੇਖੀਏ ਵੀ ਕਸਰਤ ਤੋਂ ਬਾਅਦ ਅਸੀਂ ਜਿਵੇਂ ਹੋਰ ਨੌਜਵਾਨ ਵੀਰ ਨੇ, ਉਹ ਕੁਛ ਨਾ ਕੁਝ ਖਾਣਾ ਪਸੰਦ ਕਰਦੇ ਨੇ, ਤਾਂ ਕੁਦਰਤ ਤਾਂ ਖੇਤਾਂ ਵਿੱਚ ਬਹੁਤ ਕੁਝ ਦੇ ਸਕਦੀ ਹੈ। ਹੁਣ ਆਪਾਂ ਉਹਨਾਂ ਫਰੂਟਾਂ ਬਾਰੇ ਗੱਲਬਾਤ ਕਰੀਏ ਜਿਹੜੇ ਸਾਡੇ ਕੋਲ ਹੋ ਸਕਦੇ ਨੇ, ਅਸੀਂ ਖਾ ਸਕਦੇ ਹਾਂ। ਤੇ ਜਿਵੇਂ ਆਹ ਆਪਣੇ ਅੱਗੇ ਫਰੂਟ ਦਾ ਬੂਟਾ, ਇਹਦਾ ਨਾਮ ਮਿੱਠਾ, ਪਰ ਆਮ ਤੌਰ ਤੇ ਮਿੱਠਾ ਤਾਂ ਬਾਜ਼ਾਰ 'ਚ ਮਿਲਦਾ ਨਹੀਂ। ਆਹ ਦੇਖੋ ਲੱਗਿਆ ਹੋਇਆ, ਬਸ ਚੋਰੀ ਵਾਲੇ ਤੋੜ ਕੇ ਲੈ ਜਾਂਦੇ ਨੇ, ਚਲੋ ਆਪਾਂ ਕੀ ਰੋਕਣਾ। ਆਹ ਸਾਹਮਣੇ ਲੱਗਿਆ ਜੀ ਮਿੱਠਾ, ਇਹ ਵੀ ਬਿਮਾਰੀਆਂ ਨਾਲ ਲੜਨ ਦੀ ਤਾਕਤ ਵਧਾਉਂਦਾ ਤੇ ਕੈਂਸਰ ਦੇ ਮਰੀਜ਼ਾਂ ਲਈ ਲਾਹੇਵੰਦ ਹੈ। ਸੋ ਇਸ ਤੋਂ ਬਾਅਦ ਆਪਾਂ ਜਿੱਕਣ ਮਤਲਬ ਹੁਣ ਅੱਗੇ ਗੱਲ ਕਰੀਏ ਜੇ ਨਿੰਬੂ ਦੀ, ਜਿਹੜੇ ਨਿੰਬੂ ਨੇ ਇਹ ਵੀ ਕੁਦਰਤੀ ਖੇਤੀ 'ਚ ਬੜੇ ਸ਼ਾਨਦਾਰ ਨੇ। ਆਹ ਦੇਖੋ, ਬੜਾ ਨਰਮ ਨਿੰਬੂ ਹੈ ਤੇ ਇਹਨੂੰ ਆਪਾਂ ਸਾਬਤਾ ਖਾ ਸਕਦੇ ਹਾਂ, ਇਸ ਤਰ੍ਹਾਂ ਦਾ ਨਿੰਬੂ ਹੈ ਜੀ ਇਹ। ਤੇ ਹੱਥ ਨਾਲ ਘੁੱਟਦੇ ਦਾ ਜੂਸ ਨਿਕਲ ਜਾਂਦਾ ਹੈ ਜਿਹੜਾ ਰਸ ਆ, ਤੇ ਆਪਾਂ ਘੁੱਟ ਕੇ ਦੇਖਦੇ ਹਾਂ ਵੀ ਰਸ ਨਿਕਲਦਾ ਜਾਂ ਨਹੀਂ। ਆਹ ਦੇਖੋ, ਆਹ ਨਿੰਬੂ ਲਿਆ, ਇਹਨੂੰ ਸਾਬਤਾ ਹੀ ਖਾਧਾ ਜਾ ਸਕਦਾ। ਹੁਣ ਮੈਂ ਇਹਨੂੰ ਸਿਰਫ ਨਿਚੋੜ ਕੇ ਦਿਖਾਉਣਾ ਵੀ ਇਹਨੂੰ। ਆਹ ਦੇਖਿਓ, ਆਹ ਦੇਖੋ ਨਾ ਰਸ ਕਿੰਨਾ ਕੁਦਰਤੀ। ਹੁਣ ਤੇ ਰਸ ਨਾਲ ਤਾਂ ਇਹ ਆਂਤਾਂ ਦਾ ਭਰ ਰਿਹਾ ਨਾ, ਇਹਨਾਂ ਨੇ ਵਿੱਚ ਰਸ ਆ। ਧਰਤੀ ਦੇਖ ਲਓ ਸੁੱਕੀ ਪਈ ਆ, ਹੇਠਾਂ ਨਿਗਾਹ ਮਾਰ ਲਓ, ਕੋਈ ਪਾਣੀ ਪੂਣੀ ਨਜ਼ਰ ਨਹੀਂ ਆਉਣਾ। ਕੁਦਰਤ ਤੁਹਾਨੂੰ ਬਹੁਤ ਕੁਝ ਦੇ ਸਕਦੀ ਆ।
ਤੁਸੀਂ ਨਿੰਬੂ ਸਾਬਤਾ ਖਾ ਸਕਦੇ ਹੋ, ਸਕੰਜਵੀ ਦੀ ਲੋੜ ਨਹੀਂ। ਜਿਵੇਂ ਆਪਣੇ ਗਾਹਾਂ ਅਮਰੂਦ ਲੱਗੇ ਹੋਏ ਨੇ, ਅਮਰੂਦ ਖਾਧੇ ਜਾ ਸਕਦੇ ਨੇ। ਸੋ ਜੇ ਸਾਨੂੰ ਕੁਦਰਤ ਇੰਨਾ ਕੁਝ ਦੇ ਰਹੀ ਹੈ, ਸਿਹਤ ਦੇ ਰਹੀ ਹੈ, ਹਵਾ ਦੇ ਰਹੀ ਹੈ, ਵਾਤਾਵਰਨ ਇੰਨਾ ਸ਼ਾਨਦਾਰ ਹੋ ਰਿਹਾ, ਸੋ ਆਪਾਂ ਨੂੰ ਇਹ ਖੇਤੀ ਨੂੰ ਸਮਝਣਾ ਚਾਹੀਦਾ। ਸਿਹਤ ਨੂੰ, ਆਪਣੇ ਸਰੀਰ ਨੂੰ ਲਚਕੀਲਾ, ਮਜ਼ਬੂਤ, ਤਾਕਤਵਰ ਬਣਾਉਣ ਲਈ ਸਾਨੂੰ ਉਹਨਾਂ ਕਿਰਿਆਵਾਂ ਨੂੰ ਜ਼ਰੂਰ ਕਰਨਾ ਚਾਹੀਦਾ ਜਿਹੜੇ ਸਾਡੇ ਸਰੀਰ ਨੂੰ ਮਜ਼ਬੂਤ ਬਣਾਉਂਦੀਆਂ ਨੇ। ਸੋ ਅੱਜ ਆਪਾਂ ਨੇ ਇਸ ਤਰ੍ਹਾਂ ਦੀ ਯੋਗ ਦੀ ਕਿਰਿਆ ਕੀਤੀ ਆ। ਇਹਦਾ ਨਾਂ ਸੂਰਿਆ ਨਮਸਕਾਰ ਹੈ। ਤੇ ਜਿਹੜਾ ਸੂਰਜ ਹੈ, ਕਿਸਾਨ ਨੂੰ ਸਭ ਤੋਂ ਵੱਧ ਇਹਦੀ ਲੋੜ ਹੈ। ਜਿਵੇਂ ਹੁਣ ਠੰਡ ਕੋਰਾ ਪੈਣਾ, ਤਾਂ ਫਿਰ ਆਪਾਂ ਸੂਰਜ ਨੂੰ ਵੀ ਤਰਸ ਜਾਂਦੇ ਹਾਂ। ਸੋ ਇੱਕ ਜਿਹੜੇ ਰਿਸ਼ੀਆਂ ਮੁਨੀਆਂ ਨੇ, ਸਾਧੂ ਸੰਤਾਂ ਨੇ ਯੋਗ ਬਣਾਏ ਸਨ, ਤਾਂ ਆਪਾਂ ਨੂੰ ਉਹ ਇੱਕ ਤਰ੍ਹਾਂ ਦਾ ਆਸ਼ੀਰਵਾਦ ਹੈ। ਜੇ ਸਰੀਰ ਲਚਕੀਲਾ ਨਹੀਂ ਗਾ, ਅਸੀਂ ਤਾਂ ਆਪਣੇ ਗੋਡਿਆਂ ਭਾਰ ਵੀ ਨਹੀਂ ਬੈਠ ਸਕਦੇ। ਸੋ ਜਿੱਕਣ ਮਤਲਬ ਮਜ਼ਬੂਤ ਕਰਨਾ, ਸੋ ਯੋਗ ਨਾਲ ਸੌਖਾ ਹੋ ਜਾਂਦਾ ਤੇ ਨਾ ਕੋਈ ਪੈਸਾ ਲੱਗਦਾ। ਤੁਸੀਂ ਖੇਤਾਂ 'ਚ ਜਦ ਵੀ ਤੁਹਾਨੂੰ ਵਿਹਲ ਮਿਲਿਆ ਜਾਂ ਸਾਝਰੇ ਉੱਠਦੀ ਸਾਰ ਸਵੇਰ ਟਾਈਮ ਕਰ ਸਕਦੇ ਆ। ਜਿਵੇਂ ਆਹ ਨਿੰਬੂ ਦੀ ਹੋਰ ਕਿਸਮ ਹੈ, ਆਹ ਅਮਰੂਦ ਨੇ, ਪਰ ਇਹ ਕੁਦਰਤੀ ਖੇਤੀ ਵਿੱਚ ਜਿਹੜੇ ਇਹ ਪੰਛੀ ਜ਼ਿਆਦਾ ਹੋਣ ਕਰਕੇ ਉਹ ਕੱਚਾ ਹੀ ਖਾਈ ਜਾਂਦੇ ਨੇ, ਕਿਉਂਕਿ ਜਿਹੜਾ ਕੁਦਰਤੀ ਖੇਤੀ ਦਾ ਫਲ ਫਰੂਟ ਹੈ, ਇਹ ਕੱਚਾ ਹੀ ਮਿੱਠਾ ਹੁੰਦਾ। ਤੇ ਇਹਨਾਂ ਨੂੰ ਕੀੜੇ ਕੂੜੇ ਤਾਂ ਕੀ ਲੱਗਣਗੇ, ਪੱਕੂ ਤਾਂ ਕੀੜੇ ਲੱਗਣਗੇ। ਤੇ ਇਹਨਾਂ ਵਿੱਚ ਤਕਰੀਬਨ ਆਹ ਛੋਟੇ ਵੀ ਨੇ, ਵੱਡੇ ਵੀ ਨੇ, ਜਿਵੇਂ ਉਹ ਵੱਡੇ ਲੱਗੇ ਹੋਏ ਨੇ। ਆਹ ਦੇਖੋ, ਇਸ ਤਰ੍ਹਾਂ ਵੱਡੇ ਹੋਈ ਜਾਂਦੇ ਨੇ ਤੇ ਆਪਾਂ ਅਮਰੂਦ ਵੀ ਖਾ ਸਕਦੇ ਹਾਂ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕੁਦਰਤੀ ਖੇਤੀ 'ਚ ਕੁਦਰਤ ਪੈਦਾ ਕਰਦੀ ਹੈ, ਜਿਹੜਾ ਆਪਣੇ ਆਪ ਨੂੰ ਅਸੀਂ ਸਿਹਤਮੰਦ ਤੇ ਮਜ਼ਬੂਤ ਬਣਾਈਏ ਤਾਂ ਕੁਦਰਤੀ ਖੇਤੀ 'ਚ ਬਣਾ ਸਕਦੇ ਹਾਂ। ਸੋ ਸਭ ਤੋਂ ਜ਼ਰੂਰੀ ਜੋ ਹੈ ਆਪਣੇ ਸਰੀਰ ਲਈ ਹਵਾ ਹੈ, ਸਾਹ ਨੇ। ਸੋ ਇਹਨਾਂ ਸਾਹਾਂ ਨੂੰ ਮਜ਼ਬੂਤ ਕਰਨ ਲਈ ਸਾਨੂੰ ਯੋਗ ਕਿਰਿਆ ਜਾਂ ਉਸ ਤਰ੍ਹਾਂ ਦੇ ਜੋ ਸਾਡੇ ਬਜ਼ੁਰਗਾਂ ਨੇ ਡੰਡ ਬੈਠਕਾਂ ਮਾਰੀਆਂ ਜਾਂ ਕਸਰਤਾਂ ਕੀਤੀਆਂ, ਕੋਈ ਵੀ ਆਪਣੀ ਪਸੰਦ ਦੀ ਅਸੀਂ ਐਕਸਰਸਾਈਜ਼ ਕਰੀਏ ਤੇ ਖੇਤੀ ਦੇ ਵਿੱਚੋਂ ਮਤਲਬ ਆਪਣੇ ਪਰਿਵਾਰ ਲਈ, ਰਸੋਈ ਲਈ ਸ਼ੁੱਧ ਭੋਜਨ ਤੇ ਜਿਹੜਾ ਖੇਤੀ ਦਾ ਖਾਣ ਪੀਣ ਹੈ ਕੁਦਰਤੀ ਖੇਤੀ ਦਾ, ਉਹਦੇ ਨਾਲ ਜੁੜ ਕੇ ਅਸੀਂ ਆਪਣੇ ਆਪ ਨੂੰ ਬਿਮਾਰੀਆਂ ਤੋਂ ਬਚਾਈਏ ਤੇ ਤੰਦਰੁਸਤ ਤੇ ਮਜ਼ਬੂਤ ਬਣੀਏ। ਇਕੱਲਾ Kudrati kheti kissan ਦਾ ਤਾਕਤਵਰ ਹੋਣਾ ਜਾਂ ਸਿਹਤਮੰਦ ਹੋਣਾ ਹੀ ਜ਼ਰੂਰੀ ਨਹੀਂ, ਉਹਦਾ ਲਚਕੀਲਾ ਹੋਣਾ ਵੀ ਜ਼ਰੂਰੀ ਆ। ਤੁਹਾਡੇ ਇੱਕ ਛੋਟੇ ਬੱਚੇ ਜਿੰਨੀ ਸਰੀਰ 'ਚ ਲਚਕ ਹੋਣੀ ਚਾਹੀਦੀ ਆ। ਉਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਆਪਣੇ ਸਰੀਰ 'ਤੇ ਕੰਮ ਕਰਨਾ, ਆਪਣੀ ਰਸੋਈ 'ਤੇ, ਆਪਣੇ ਪਰਿਵਾਰ 'ਤੇ, ਤਾਂ ਕਿ ਸਿਹਤਮੰਦ ਤੇ ਸ਼ੁੱਧ ਹਵਾ 'ਚ ਰਹਿ ਕੇ ਇੱਕ ਆਪਾਂ ਵਧੀਆ ਸਮਾਜ ਨੂੰ ਬਚਾ ਸਕੀਏ, ਕਿਉਂਕਿ ਜਿਹੜਾ ਇਹ ਆਪਣੀ ਕੁਦਰਤੀ ਖੇਤੀ ਆ, ਉਹਦੇ ਵਿੱਚ ਆਪਾਂ ਬਹੁਤ ਕੁਝ ਵੱਖਰਾ ਕਰ ਸਕਦੇ ਹਾਂ। ਸੋ ਇਸ ਤਰ੍ਹਾਂ ਆਪਣੀ ਖੇਤੀ ਨਾਲ ਅਸੀਂ ਇੱਕ ਲੋਕਾਂ ਦੇ ਸਰਬੱਤ ਦੇ ਭਲੇ ਲਈ ਸ਼ੁੱਧ ਹਵਾ ਪੈਦਾ ਕਰਕੇ ਉਹ ਸਮਾਜ ਨੂੰ ਬਚਾ ਸਕਦੇ ਹਾਂ। ਸੋ ਇਹ ਜਿਹੜੀ ਖੇਤੀ ਹੈ, ਆਮ ਲੋਕਾਂ ਨੂੰ ਲੱਗਦਾ ਘਾਟੇ ਦਾ ਸੌਦਾ, ਪਰ ਘਾਟਾ ਉਦੋਂ ਪੈਂਦਾ ਜਦੋਂ ਘਰ 'ਚ ਮਰੀਜ਼ ਹੁੰਦਾ। ਇੱਕ ਮਰੀਜ਼ 'ਤੇ ਲੱਖਾਂ ਰੁਪਈਆ ਲੱਗ ਜਾਂਦਾ। ਪਰ ਜੇ ਤੁਸੀਂ ਇਸ ਖੇਤੀ ਨਾਲ ਜੁੜਦੇ ਆ, ਵਾਤਾਵਰਨ ਨੂੰ ਸਾਂਭਣ ਵਾਲੀ ਖੇਤੀ ਨਾਲ, ਜਿਹੜੀ ਮਹਾਰਾਜ ਦਾ ਸੰਦੇਸ਼ ਆਪਾਂ ਨੂੰ ਮੰਨਣਾ ਪੈਣਾ ਇਸ ਖੇਤੀ ਵਿੱਚ, ਜੇ ਨਹੀਂ ਮੰਨਾਂਗੇ ਤਾਂ ਬਿਮਾਰੀਆਂ ਆਉਣਗੀਆਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹਨਾਂ ਦਾ ਮਤਲਬ ਸਮਝੀਏ ਕੀ ਹੈ ਤੇ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ, ਸਰੀਰ ਨੂੰ ਮਜ਼ਬੂਤ ਬਣਾਈਏ। ਜੇ ਤੁਸੀਂ ਤੰਦਰੁਸਤ ਆ ਤਾਂ ਹੀ ਬਾਕੀਆਂ ਨੂੰ ਤੰਦਰੁਸਤ ਬਣਾ ਸਕਦੇ। ਜੇ ਬਿਮਾਰ ਬੰਦਾ ਤਾਂ ਉਹ ਆਪਣਾ ਦੁਖੀ ਰਹੂਗਾ। ਜਦੋਂ ਵੀ ਗੱਲ ਕੀਤੀ ਜਾਵੇ ਤੰਦਰੁਸਤੀ ਦੀ, ਤਾਂ ਆਪ ਜੀ Kudrati kheti kissan ਜਾਂ ਹੋਰ ਜਿਹੜੇ ਵੀਰ ਨੇ, ਸਿਹਤ ਨੂੰ ਕਸਰਤ, ਯੋਗ ਤੇ ਜੋ ਵੀ ਆਪਣੇ ਕਰ ਸਕਦੇ ਆ ਜਿਹਦੇ ਨਾਲ ਸਰੀਰ ਲਚਕੀਲਾ ਤੇ ਮਜ਼ਬੂਤ ਹੋਵੇ, ਤਾਕਤਵਰ ਹੋਵੇ ਤੇ ਸਿਹਤਮੰਦ ਭੋਜਨ ਖਾਈਏ ਤੇ ਸਾਰਿਆਂ ਨੂੰ ਆਪਾਂ ਵਧੀਆ ਵਾਤਾਵਰਨ ਦੇ ਸਕੀਏ। ਸੋ ਇਹ ਕੁਦਰਤੀ ਖੇਤੀ ਵਿੱਚ ਸਰਬੱਤ ਦਾ ਭਲਾ ਵੀ ਹੋ ਸਕਦਾ। ਜਦੋਂ ਸਰਬੱਤ ਦਾ ਭਲਾ ਹੋ ਗਿਆ ਤਾਂ ਆਪਾਂ ਜੋ ਕਿਰਤ ਕਰਨਾ, ਕਿਰਤ ਕਰਨ ਦਾ ਸਿਧਾਂਤ ਹੱਥੀਂ ਕੰਮ ਕਰਕੇ ਉਹ ਵੀ ਲਾਗੂ ਹੋ ਗਿਆ। ਜਾਣੀ ਇਸ ਤਰ੍ਹਾਂ ਵੀ ਤੁਸੀਂ ਇਸ ਖੇਤੀ ਨਾਲ ਪਰਮਾਤਮਾ ਨਾਲ ਜੁੜਦੇ ਆ। ਜਦੋਂ ਪਰਮਾਤਮਾ ਨਾਲ ਜੁੜਦੇ ਆ ਤਾਂ ਇੱਕ ਵੱਖਰਾ ਸਕੂਨ, ਵੱਖਰਾ ਆਨੰਦ ਹੁੰਦਾ। ਸੋ ਇਹ ਕੁਦਰਤੀ ਖੇਤੀ ਆ ਜਿਹੜੀ ਤੁਹਾਨੂੰ ਆਮ ਦੁਨੀਆ ਨਾਲੋਂ ਵੱਖਰਾ ਕਰਕੇ ਪਰਮਾਤਮਾ ਨਾਲ ਜੋੜਦੀ ਹੈ ਤੇ ਸਰਬੱਤ ਦਾ ਭਲਾ ਕਰਨ ਦੀ ਹਿੰਮਤ ਬਖਸ਼ਦੀ ਹੈ। ਸੋ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।